ਸਾਹਿਬਾਂ ਦੀ ਬਾਣੀ ਕਹਿੰਦੀ ਹੈ, ਮਨ ਖੁਟ ਹਰ ਤੇਰਾ ਨਹੀਂ ਵਿਸਾਸ। ਕਿਸੇ ਤੇ ਵੀ ਭਰੋਸਾ ਕਰ ਸਕਦੇ ਹਾਂ, ਐ ਮਨ ਤੇਰੇ ਤੇ ਨਹੀਂ। ਤੂੰ ਸਵੇਰੇ ਇਮਾਨਦਾਰ ਸੀ, ਸ਼ਾਮੀ ਬੇਈਮਾਨ ਹੋ ਗਿਆ। ਹੁਣੇ ਸ਼ਾਂਤਮਈ ਸੀ ਤਾਂ ਹੁਣੇ ਹੀ ਕ੍ਰੋਧੀ ਹੋ ਗਏ। ਹੁਣੇ ਪਰਉਪਕਾਰ ਪਿਆ ਕਰਦਾ ਸੀ, ਹੁਣ ਫਿਰ ਦੁਰਾਚਾਰੀ ਹੋ ਗਿਆ। ਮਨ ਦਾ ਕੋਈ ਭਰੋਸਾ ਨਹੀਂ। ਮਨ ਖੁਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਕਹਿੰਦੇ ਨੇ, ਮਾਈ ਮਨ ਮੇਰੋ ਬਸ ਨਾ। ਦੋ ਥਾਵਾਂ ਤੇ ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਮਾਂ ਦਾ ਜ਼ਿਕਰ ਜ਼ਿਆਦਾ ਕਰਦੇ ਨੇ। ਮਾਈ ਧਨ ਪਾਇਓ ਹਰ ਨਾਮ, ਹੇ ਮਾਂ, ਹਰੀ ਦੇ ਨਾਮ ਦਾ ਧਨ ਪ੍ਰਾਪਤ ਹੋ ਗਿਆ ਗੁਰੂ ਤੇਗ ਬਹਾਦਰ ਸਾਹਿਬ।